ਹੁਣ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਉੱਠੀ Sonam Wangchuk ਦੇ ਹੱਕ ਦੇ ਵਿੱਚ ਆਵਾਜ਼, ਗੱਲ ਕੀਤੀ ਰਿਹਾਈ ਦੀ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਲ ਕਰਦਾ ਏ। ਅਕਸਰ ਹੀ ਕਿਹਾ ਜਾਂਦਾ ਹੈ ਕਿ ਸਰਕਾਰਾਂ ਦੇ ਖਿਲਾਫ ਆਵਾਜ਼ ਚੁੱਕਣਾ ਜਾਂ ਆਪਣੀਆਂ ਹੱਕੀ ਮੰਗਾਂ ਲਈ ਲੜਨਾ ਮਹਿੰਗਾ ਪੈ ਜਾਂਦਾ ਏ। ਅਜਿਹਾ ਹੀ ਹੋਇਆ ਸੀ Ladakh ਦੇ ਰਹਿਣ ਵਾਲੇ Sonam Wangchuk ਨਾਲ, ਜਿਸ ਦੇ ਉੱਪਰ NSA ਲਾ ਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। ਹਾਲਾਂਕਿ ਦੇਸ਼ ਦੇ ਵਿੱਚ ਉਸ ਦੀ ਰਿਹਾਈ ਲਈ ਆਵਾਜ਼ ਉੱਠ ਰਹੀ ਹੈ। ਇਸੇ ਤਹਿਤ ਹੀ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਹਲਕਾ ਜੈਤੋ ਦੇ ਰਹਿਣ ਵਾਲੇ ਦਾਲਚੰਦ ਪਵਾਰ ਵੱਲੋਂ ਹੁਣ ਆਵਾਜ਼ ਚੁੱਕੀ ਗਈ ਹੈ Sonam Wangchuk ਦੇ ਹੱਕ ਦੇ ਵਿੱਚ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਆਪਣੇ ਹੱਕਾਂ ਦੀ ਗੱਲ ਕੀਤੀ ਗਈ ਸੀ, ਪਰ ਉਹਨਾਂ ਦੇ ਖਿਲਾਫ ਸਰਕਾਰ ਵੱਲੋਂ NSA ਲਾ ਕੇ ਜੇਲ੍ਹ ਭੇਜ ਦਿੱਤਾ ਗਿਆ ਹੈ ਅਤੇ ਉਹਨਾਂ ਦੀ ਰਿਹਾਈ ਲਈ ਅੱਜ ਉਹਨਾਂ ਵੱਲੋਂ ਫਰੀਦਕੋਟ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਜੋ Sonam Wangchuk ਦੀ ਆਵਾਜ਼ ਬਣ ਕੇ ਉਸ ਦੀ ਆਵਾਜ਼ ਚੁੱਕੀ ਜਾਵੇ ਅਤੇ ਉਸ ਦੀ ਰਿਹਾਈ ਕਰਾ ਜਾ ਸਕੇ। ਦੱਸ ਦਈਏ ਕਿ Sonam Wangchuk ਲਗਾਤਾਰ ਪਿਛਲੇ ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਸਨ Ladakh ਨੂੰ ਆਪਣੇ ਹੱਕਾਂ ਦਿਵਾਉਣ ਲਈ, ਪਰ ਸਰਕਾਰਾਂ ਵੱਲੋਂ ਉਸ ਦੇ ਉੱਪਰ NSA ਲਾ ਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਦੱਸ ਦਈਏ ਕਿ Sonam Wangchuk ਉੱਪਰ ਇੱਕ ਫਿਲਮ 3 ਇਡੀਅਟ ਵੀ ਬਣ ਚੁੱਕੀ ਹੈ ਅਤੇ ਹੁਣ ਉਸ ਦੀ ਰਿਹਾਈ ਲਈ ਲਗਾਤਾਰ ਆਵਾਜ਼ ਉੱਠ ਰਹੀ ਹੈ।
ਸ਼ਹਿਰ 'ਚ ਰੋਸ ਪ੍ਰਦਰਸ਼ਨ ਕਰ ਰਿਹਾ ਹਾਂ। ਮਾਮਲਾ ਹੈ Sonam Wangchuk, ਜੋ ਇੱਕ ਦੇਸ਼ ਭਗਤ ਹੈ, ਭਾਰਤ ਸਰਕਾਰ ਨੇ ਉਸ ਤੇ NSA ਲਾ ਕੇ ਜੋਧਪੁਰ ਜੇਲ੍ਹ ਭੇਜ ਦਿੱਤਾ ਹੈ। Sonam Wangchuk ਦੇਸ਼ ਪ੍ਰੇਮੀ, ਦੇਸ਼ ਲਈ ਮੈਗਸਾਸੇ ਪੁਰਸਕਾਰ ਲਿਆਉਣ ਵਾਲਾ, ਵਾਤਾਵਰਨ ਤੇ ਐਜੂਕੇਸ਼ਨ ਦੇ ਖੇਤਰ ਵਿੱਚ ਕ੍ਰਾਂਤੀਕਾਰੀ ਕਦਮ ਸੰਘਰਸ਼ ਕਰਨ ਵਾਲਾ ਇਹੋ ਜਿਹਾ ਹੈ Sonam Wangchuk, ਜੋ ਇੰਨਾ ਐਜੂਕੇਟਡ ਹੈ। ਦੇਸ਼ ਦੀ ਤੁਗਲਕੀ ਫਰਮਾਨ ਨੇ, ਗ੍ਰਹਿ ਮੰਤਰੀ ਦੇ ਤੁਗਲਕੀ ਫਰਮਾਨ ਨੇ ਉਸ ਤੇ NSA ਲਾ ਕੇ ਜੇਲ੍ਹ ਭੇਜ ਦਿੱਤਾ ਗਿਆ ਹੈ, ਜਿਸ ਦੀ ਮੈਂ ਨਿਖੇਧੀ ਕਰਦਾ ਹਾਂ ਜੀ। ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਹਾਂ, NSA ਹਟਾਈ ਜਾਵੇ, Sonam Wangchuk ਤੋਂ NSA ਹਟਾਈ ਜਾਵੇ ਤੇ ਸਨਮਾਨਪੂਰਵਕ ਉਸ ਨੂੰ ਰਿਹਾ ਕੀਤਾ ਜਾਵੇ। ਸਰਕਾਰ ਨੇ ਮਾਲਾ ਪਹਿਰਾਉਣ ਦੀ ਥਾਂ ਜੇਲ੍ਹ 'ਚ ਪਹੁੰਚਾਇਆ ਗਿਆ ਹੈ। ਇਹੋ ਜਿਹਾ ਐਜੂਕੇਟਡ ਬੰਦਾ, ਇਸ ਫੈਸਲੇ ਦੀ ਮੈਂ ਨਿਖੇਧੀ ਕਰਦਾ ਹਾਂ।
ਕੀ ਕਾਰਨ ਰਿਹਾ ਹੋਊਗਾ ਵੀ ਜਿਹੜਾ ਉਹਨੂੰ ਐਡੀ ਵੱਡੀ ਧਾਰਾ ਲਾ ਕੇ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ?
ਸਰ, ਲਾਂਛਨ ਲਾਏ ਗਏ ਹੈ ਇਹ, ਜਦੋਂ ਕਿ ਉਸ ਤੇ ਇਹਨੇ ਡਾਕੂਮੈਂਟਰੀ ਫਿਲਮ ਬਣੀ ਹੈ, ਮੈਗਸਾਸੇ ਪੁਰਸਕਾਰ ਲਿਆਇਆ ਦੇਸ਼ ਲਈ, ਵਾਤਾਵਰਨ ਤੇ ਐਜੂਕੇਸ਼ਨ ਖੇਤਰ ਵਿੱਚ ਸੰਘਰਸ਼ ਕਰ ਰਿਹਾ ਸੀਗਾ, ਸਿੱਖ ਕੌਮ ਨਾਂ ਦੀ ਇੱਕ ਸੰਸਥਾ ਚਲਾ ਰਿਹਾ ਸੀਗਾ। ਫੰਡਿੰਗ ਦੇ ਮਾਮਲੇ ਤੇ ਜਦੋਂ ਕਿ ਪਹਿਲਾਂ ਵੀ ਪੈਸੇ ਆਉਂਦੇ ਹੈ, ਹੈ ਜੀ, ਉਸ ਮਾਮਲੇ ਤੇ ਸਰਕਾਰ ਨੇ ਲਾਂਛਨ ਲਾ ਕੇ, ਦੇਸ਼ ਧਰੋਹ ਦਾ ਕਾਨੂੰਨ ਧਾਰਾ ਲਾ ਕੇ ਉਹ ਅੰਦਰ ਜੇਲ੍ਹ 'ਚ ਡੱਕ ਦਿੱਤਾ ਗਿਆ ਜੀ, ਜੋ ਕਿ ਗਲਤ ਫੈਸਲਾ ਹੈ। ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਹਾਂ ਕਿ Sonam Wangchuk ਤੋਂ NSA ਹਟਾਈ ਜਾਵੇ ਤੇ ਸਨਮਾਨਪੂਰਵਕ ਰਿਹਾ ਕੀਤਾ ਜਾਵੇ।